ਇੱਥੇ ਕਈ ਤਰ੍ਹਾਂ ਦੇ ਜਾਨਵਰ ਨੇ, ਜਿਹਦਾ ਕਰਕੇ ਤੁਸੀਂ ਰਾਤ ਨੂੰ ਨਾ ਹੀ ਸਫ਼ਰ ਕਰੋ ਤਾਂ ਵਧੀਆ। ਦਿਨੇ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਲ ਮਹਿਲ, ਸਾਹਮਣੇ ਜੈਗੜ੍ਹ ਕਿਲ੍ਹਾ ਦੇਖ ਸਕਦੇ ਹੋ। ਆਪਣੀ ਸਪੀਡ ਆ ਜਿਹੜੀ ਇਸ ਟਾਈਮ 40 ਦੀ ਹੈਗੀ। ਆਹ ਦੇਖ ਰਹੇ ਹੋ ਤੁਸੀਂ ਮੋਰ ਆ, ਮੋਰਾਂ ਦਾ ਜਿਹੜਾ ਕਿ ਝੁੰਡ ਜਾ ਰਿਹਾ ਹੈਗਾ। ਦੁਨੀਆ ਦੀ ਸਭ ਤੋਂ ਵੱਡੀ ਤੋਪ ਜਿਹੜੀ ਇੱਥੇ ਪਈ ਆ ਹਲੇ ਵੀ। ਇਹ ਤੋਪ ਤਕਰੀਬਨ ਇੱਥੋਂ 50 ਕਿਲੋਮੀਟਰ ਲੰਮਾ ਗੋਲਾ ਸੱਟ ਸਕਦੀ ਸੀਗੀ। ਵੇਟ ਦੀ ਗੱਲ ਕਰੀਏ ਤਾਂ ਤਕਰੀਬਨ 50 ਟਨ ਇਹਦਾ ਵੇਟ ਆ ਸਾਰੀ ਦਾ। ਰਾਜਸਥਾਨ ਦੇ ਜੈਪੁਰ ਦੇ ਵਿੱਚ ਕਿੰਨੇ ਪਹਾੜ ਨੇ ਤੁਸੀਂ ਦੇਖ ਸਕਦੇ ਹੋ ਇੱਥੋਂ। ਛੋਟਿਆਂ ਨੂੰ ਪਿਆਰ ਅਤੇ ਵੱਡਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸਫ਼ਰ ਆ, ਆਪਾਂ ਨਾਹਰਗੜ੍ਹ ਕਿਲ੍ਹੇ ਤੋਂ ਸ਼ੁਰੂ ਕਰਾਂਗੇ। ਨਾਹਰਗੜ੍ਹ ਕਿਲ੍ਹੇ ਤੇ ਤਾਂ ਆਪਾਂ ਜਾਣਾ ਨਹੀਂ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਾਰੀ ਜੈਪੁਰ ਸਿਟੀ, ਵਧੀਆ ਲੋਕੇਸ਼ਨ ਲੱਗੀ। ਚਲੋ ਸਫ਼ਰ ਅੱਜ ਦਾ ਇੱਥੋਂ ਸ਼ੁਰੂ ਕਰਦੇ ਹਾਂ ਆਪਾਂ। ਸਾਹਮਣੇ ਚਾਈਨਾ ਵਾਲ। ਹਾਂ, ਨਾਹਰਗੜ੍ਹ ਕਿਲ੍ਹੇ ਦੀ ਤੁਸੀਂ ਵੀਡੀਓ ਸਾਰੀ ਦੇਖ ਹੀ ਚੁੱਕੇ ਹੋਗੇ। ਚਲੋ ਅੱਗੇ ਪਾਉਂਦੇ ਆਪਾਂ ਚਾਲੇ, ਚੱਲਦੇ ਹਾਂ ਸਿੱਧਾ ਜੈਗੜ੍ਹ ਕਿਲ੍ਹੇ ਵੱਲੀ। ਆਪਾਂ ਇਸ ਟਾਈਮ ਨਾਹਰਗੜ੍ਹ ਕਿਲ੍ਹੇ ਤੋਂ ਥੋੜ੍ਹੀ ਜਿਹੀ ਦੂਰ ਹੀ ਖੜ੍ਹੇ ਆਂਗੇ। ਜੇ ਦਿਖਾਇਆ ਜਾਵੇ ਤਾਂ ਤੁਸੀਂ ਇੱਧਰ ਰਾਈਟ ਸਾਈਡ ਆਪਣੇ ਨਾਹਰਗੜ੍ਹ ਕਿਲ੍ਹਾ ਦੇਖ ਸਕਦੇ ਹੋਗੇ ਅਤੇ ਥੱਲੇ ਸਾਰੀ ਜੈਪੁਰ ਪਿੰਕ ਸਿਟੀ ਦੇਖ ਸਕਦੇ ਹੋ ਤੁਸੀਂ। ਆ ਆਪਣੀ ਹੈਗੀ ਹੈਗੀ ਚਾਈਨਾ ਵਾਲ। ਤੁਸੀਂ ਪਿਛਲੇ ਬਲੌਗ ਦੇ ਵਿੱਚ ਵੇਖ ਹੀ ਲਿਆ ਜਦੋਂ ਆਪਾਂ ਨਾਹਰਗੜ੍ਹ ਕਿਲ੍ਹਾ ਜਿਹੜਾ ਐਕਸਪਲੋਰ ਕੀਤਾ ਸੀਗਾ ਸਾਰਾ, ਤੁਹਾਨੂੰ ਦੱਸਤਾ ਸੀਗਾ। ਬਸ ਇੱਕ ਤੁਸੀਂ ਜ਼ਰੂਰ ਇੱਕ ਚੀਜ਼ ਦੇਖਣੀ ਆ ਵੀ ਜਦੋਂ ਕਿਸੇ ਵੀਰ ਨੇ ਵੀ ਨਾਹਰਗੜ੍ਹ ਕਿਲ੍ਹੇ 'ਤੇ ਆਉਣਾ ਨਾ, ਉਹ ਆ ਕੇ ਨਾਲ ਦੀ ਨਾਲ ਜੈਗੜ੍ਹ, ਆਮੀਰ ਫੋਰਟ ਅਤੇ ਜਲ ਮਹਿਲ, ਇਹ ਤੁਸੀਂ ਚਾਰੇ ਇੱਕ ਵਾਰ 'ਚ ਕਵਰ ਕਰ ਸਕਦੇ ਹੋ, ਕਿਉਂਕਿ ਇੱਧਰੋਂ ਚੜ੍ਹਾਈ ਜਿਹੜੀ ਪੈਂਦੀ ਆ ਤਕਰੀਬਨ 3 ਕਿਲੋਮੀਟਰ ਪੈਂਦੀ ਆ। ਆਪਾਂ 2.5 ਕਿਲੋਮੀਟਰ ਕੱਢ ਆਏ ਆ, ਬਸ ਅੱਧਾ ਕਿਲੋਮੀਟਰ ਰਹਿ ਗਿਆ। ਕੱਢ ਕੇ ਇਸ ਤੋਂ ਬਾਅਦ ਸਿੱਧਾ ਆਪਾਂ ਜੈਗੜ੍ਹ ਕਿਲ੍ਹੇ ਜਾਣਾਗਾ। ਜੈਗੜ੍ਹ ਦੇ ਕਿਲ੍ਹੇ ਤੋਂ ਬਾਅਦ ਆਪਾਂ ਜਾਣਾਗਾ ਆਮੀਰ ਫੋਰਟ। ਆਮੀਰ ਫੋਰਟ ਤੋਂ ਰਸਤੇ ਵਿੱਚ ਹੀ ਪੈਣਾ ਆਪਾਂ ਨੂੰ ਜਲ ਮਹਿਲ। ਜੇ ਕਿਸੇ ਵੀਰ ਨੇ ਵੀ ਆਉਣਾ ਇਹ ਜਗ੍ਹਾ ਦੇ ਉੱਤੇ ਅਤੇ ਆਹ ਵਿਊ ਇੰਜੋਏ ਕਰਨਾ ਤਾਂ ਤੁਹਾਨੂੰ ਨਾਹਰਗੜ੍ਹ ਕਿਲ੍ਹੇ ਵਿੱਚ ਆਉਣਾ ਪਊਗਾ। ਇੱਥੋਂ ਸਾਰੇ ਕਿਲ੍ਹੇ ਕਵਰ ਕਰ ਸਕਦੇ ਹੋ ਇੱਕ ਵਾਰ ਦੇ ਵਿੱਚ। ਪਹਿਲੇ ਦਿਨ ਤੁਸੀਂ ਸ਼ਹਿਰ ਕਵਰ ਕਰ ਲਓ, ਇਸ ਤੋਂ ਬਾਅਦ ਸ਼ਹਿਰ ਤੋਂ ਬਾਹਰ ਜਿਹੜੇ ਕਿਲ੍ਹੇ ਆ ਉਹ ਸਾਰੇ ਇੱਕ ਦਿਨ 'ਚ ਕਵਰ ਕਰ ਸਕਦੇ ਹੋ, ਕਿਉਂਕਿ ਇੱਕ ਕਿਲ੍ਹੇ ਦੇ ਵਿੱਚ ਤਕਰੀਬਨ 2 ਘੰਟੇ ਲੱਗ ਜਾਂਦੇ ਆ। ਜਿਹੜਾ ਆਮੀਰ ਫੋਰਟ ਆ ਉਹਦੀ ਖਾਤਰ ਆਪਾਂ ਨੂੰ 3 ਘੰਟੇ ਘੱਟੋ ਘੱਟ ਚਾਹੀਦੇ ਹੈਗੇ, ਕਾਫੀ ਕਾਫੀ ਵੱਡਾ ਉਹ। ਚਲੋ ਵੀਰੇ ਅੱਗੇ ਪਾਉਂਦੇ ਆ ਚਾਲੇ। ਹੁਣ ਬਸ ਪਹਿਲਾਂ ਨਾਹਰਗੜ੍ਹ ਕਿਲ੍ਹਾ ਆਊਗਾ, ਉਸ ਤੋਂ ਰਾਈਟ ਲਵਾਂਗੇ ਆਪਾਂ, ਰਾਈਟ ਲੈ ਕੇ ਸਿੱਧਾ ਜੈਗੜ੍ਹ ਕਿਲ੍ਹੇ ਨੂੰ ਚੱਲਦੇ ਹਾਂ। ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਨਾਹਰਗੜ੍ਹ ਦੇ ਕਿਲ੍ਹੇ ਦੇ ਬਿਲਕੁਲ ਬਾਹਰ। ਇਸ ਤੋਂ ਦੋ ਰਾਹ ਪਾੜਦੇ ਆ, ਇੱਕ ਤਾਂ ਲੈਫਟ ਸਾਈਡ ਜਾਵਾਂਗੇ, ਟੀ ਪੁਆਇੰਟ ਆ ਗਿਆ, ਇਹ ਸਿੱਧਾ ਗਿਆ ਨਾਹਰਗੜ੍ਹ ਕਿਲ੍ਹੇ, ਇਹ ਆਪਾਂ ਕਵਰ ਕਰ ਲਿਆ, ਤੁਸੀਂ ਪਿਛਲੀ ਵੀਡੀਓ 'ਚ ਦੇਖ ਹੀ ਲਿਆ। ਇਸ ਤੋਂ ਰਾਈਟ ਜਾਵਾਂਗੇ ਤਾਂ ਸਿੱਧਾ ਜੈਗੜ੍ਹ ਕਿਲ੍ਹੇ ਦੇ ਵੱਲ ਜਾਵਾਂਗੇ ਆਪਾਂ। ਇਹ ਸਿੱਧਾ ਕਿਤੇ ਮੁੜਨ ਦੀ ਲੋੜ ਨਹੀਂ ਹੈਗੀ ਗੀ। ਤੁਹਾਨੂੰ ਦੱਸਦੇ ਹਾਂ ਟੋਟਲ ਆਪਾਂ ਕਿੰਨੇ ਕਿਲੋਮੀਟਰ ਕੱਢ ਕੇ ਇੱਥੋਂ ਕਿੰਨਾ ਸਫ਼ਰ ਆ ਸਾਰਾ ਦੱਸਦੇ ਹਾਂ ਜੈਗੜ੍ਹ। ਉਹ ਪੁਲਿਸ ਵਾਲਾ ਭਾਈ ਦੱਸਦਾ ਸੀਗਾ ਵੀਰਾ ਵੀ ਇੱਥੋਂ 5-6 ਕਿਲੋਮੀਟਰ ਜਿਹੜਾ ਜੈਗੜ੍ਹ ਕਿਲ੍ਹਾ ਪੈਂਦਾ ਗਾ। ਚੱਲਦੇ ਹਾਂ ਕਿਲ੍ਹੇ ਦੇ ਅੰਦਰ ਕੀ ਕੁਛ ਆ। ਇੱਧਰ ਆਪਣੇ ਨਾਹਰਗੜ੍ਹ ਕਿਲ੍ਹੇ ਦਾ ਜਿਹੜਾ ਆਪਣਾ ਰਾਜਾ ਸੀਗਾ ਤੇ ਉਹਦਾ ਸਾਰਾ ਮਤਲਬ ਜਿੰਨੇ ਸ਼ਸਤਰ ਵਗੈਰਾ ਹਥਿਆਰ ਆ, ਸਾਰਾ ਕੁਝ ਉੱਥੇ ਹੀ ਪਏ ਹੈਗੇ। ਯਾਨੀ ਕਿ ਮੇਨ ਆ ਉਹ ਵੀ ਕਵਰ ਕਰਿਓ, ਇਸ ਤੋਂ ਬਾਅਦ ਸਾਰਾ ਉੱਥੇ ਕਵਰ ਕਰਨਾ। ਦੇਖ ਸਕਦੇ ਹੋ ਸਾਹਮਣੇ ਮੋਰ ਉੱਡਿਆ ਜਾਂਦਾ। ਇਹ ਸਾਰਾ ਜੰਗਲੀ ਇਲਾਕਾ ਹੈਗਾ। ਜੇ ਕਿਸੇ ਵੀਰ ਨੇ ਕਰਨਾ, ਦਿਨੇ ਕਵਰ ਕਰਿਓ, ਰਾਤ ਨੂੰ ਥੋੜਾ ਜਿਹਾ ਸਫ਼ਰ ਕਰਨਾ ਇਹਦੇ ਵਿੱਚ ਜਾਨਲੇਵਾ ਵੀ ਹੋ ਸਕਦਾ, ਨੁਕਸਾਨਦੇਹ ਵੀ ਹੋ ਸਕਦਾ। ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਨਾਹਰਗੜ੍ਹ ਕਿਲ੍ਹਾ, ਇਹਦੀ ਐਗਜ਼ਿਟ ਪੁਆਇੰਟ ਹੈਗਾ। ਬਸ ਇੱਥੋਂ ਆਪਾਂ ਬਸ ਰਾਈਟ ਹੋ ਜਾਣਾ। ਆ ਗੇਟ ਆ ਗਿਆ ਸਾਹਮਣੇ, ਐਗਜ਼ਿਟ ਪੁਆਇੰਟ ਲਿਖਿਆ ਹੋਇਆ, ਬਾਹਰ ਜਾਣ ਦਾ ਰਸਤਾ। ਇੱਥੋਂ ਬਸ ਆਪਾਂ ਰਾਈਟ ਹੋ ਕੇ ਨਾਹਰਗੜ੍ਹ ਕਿਲ੍ਹੇ ਤੋਂ ਬਾਹਰ ਨਿਕਲ ਜਾਂਗੇ। ਜਿੰਨਾ ਵੀ ਰਸਤਾ ਆਪਾਂ ਤੈਅ ਕੀਤਾ, ਇਹ ਸਾਰਾ ਜੰਗਲੀ ਇਲਾਕਾ ਹੈਗਾ, ਜਿੰਨਾ ਵੀ ਨਾਹਰਗੜ੍ਹ ਕਿਲ੍ਹੇ ਤੋਂ ਜਾਂਦਾ ਜੈਗੜ੍ਹ ਕਿਲ੍ਹੇ ਨੂੰ। ਅਤੇ ਇਹ ਰਸਤੇ ਵਿੱਚ ਤੁਹਾਨੂੰ ਦੱਸ ਹੀ ਚੁੱਕਿਆ ਵੀ ਦਿਨੇ ਕੋਈ ਪ੍ਰੋਬਲਮ ਨਹੀਂ, ਸਾਈਕਲ ਤੇ ਆਓ, ਮੋਟਰਸਾਈਕਲ ਤੇ ਆਓ, ਕੋਈ ਚੱਕਰ ਨਹੀਂਗਾ। ਪਰ ਜਿੰਨਾ ਹੋ ਸਕੇ ਆਪਾਂ ਰਾਤ ਨੂੰ ਇੱਥੇ ਸਫ਼ਰ ਨਾ ਕਰਿਓ, ਕਿਉਂਕਿ ਇੱਥੇ ਕਾਫੀ ਤਰ੍ਹਾਂ ਦੇ ਜਾਨਵਰ ਆ। ਆਪਾਂ ਚਲੋ ਹਾਲੇ ਮੋਰ ਹੀ ਦੇਖਿਆ, ਪਰ ਸਾਨੂੰ ਮਗਰ ਪੁਲਿਸ ਵਾਲਿਆਂ ਨੇ ਦੱਸਿਆ ਵੀ ਇੱਥੇ ਕਈ ਤਰ੍ਹਾਂ ਦੇ ਜਾਨਵਰ ਨੇ, ਜਿਹਦਾ ਕਰਕੇ ਤੁਸੀਂ ਰਾਤ ਨੂੰ ਨਾ ਹੀ ਸਫ਼ਰ ਕਰੋ ਤਾਂ ਵਧੀਆ, ਦਿਨੇ ਦਿਨੇ ਸਫ਼ਰ ਕਰ ਲਓ, ਕੋਈ ਚੱਕਰ ਨਹੀਂਗਾ। ਜੈਗੜ੍ਹ ਜਾਂਦਿਆਂ ਨੂੰ ਰਸਤੇ ਵਿੱਚ ਆ ਮੰਦਿਰ ਪੈਂਦਾ, ਸ੍ਰੀ ਚਰਨ ਮੰਦਿਰ। ਜੇ ਕਿਸੇ ਨੇ ਵਿਜ਼ਿਟ ਕਰਨਾ ਕਰ ਸਕਦੇ ਹੋ ਇਹਦੇ ਅੰਦਰ। ਬਾਕੀ ਆ ਲੋਕੇਸ਼ਨ ਸਾਹਮਣੇ ਦੇਖਦੇ ਹੀ ਬਣਦੀ ਆ। ਦੇਖੋ ਕਿੰਨੀ ਸੋਹਣੀ ਢਲਾਣ ਆ ਇੱਥੇ। ਸਿੱਧਾ ਦੇਖਿਓ, ਇਦੋਂ ਬਾਅਦ ਸਾਈਕਲ ਜਾਂਦੇ ਕਿੰਨੇ ਤੇਜ਼ ਆ। ਮੰਦਿਰ ਤੋਂ ਥੋੜਾ ਜਿਹਾ ਆਪਾਂ ਅੱਗੇ ਆ ਗਏ ਆਂਗੇ। ਆ ਰਸਤਾ ਤੁਹਾਨੂੰ ਦਿਖਾਤਾ ਸੀ ਆਪਾਂ ਪਹਿਲਾਂ, ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਲ ਮਹਿਲ। ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋਗੇ ਉਹ ਸਾਰਾ ਜਲ ਮਹਿਲ ਹੈਗਾ। ਆਪਾਂ ਇੱਥੇ ਵੀ ਜਾਵਾਂਗੇ, ਜੇ ਐਂਟਰੀ ਕਰਨ ਦੇਤੀ ਤਾਂ ਦੇਖਾਂਗੇ, ਉਹ ਤੁਹਾਨੂੰ ਦੱਸ ਦਾਂਗੇ। ਪਰ ਆਸੇ-ਪਾਸੇ ਦੇਖੋ ਕਿੰਨੀਆਂ ਪਹਾੜੀਆਂ ਨੇ ਅਤੇ ਵਿਚਾਲੇ ਸਾਰਾ ਪਾਣੀ ਦੀ ਨਦੀ ਬਣੀ ਹੋਈ ਹੈ, ਇੱਕ ਹਿਸਾਬ ਦਾ ਮਤਲਬ ਤਲਾਅ ਕਹਿ ਸਕਦੇ ਇਹਨੂੰ। ਉਹਦੇ ਬਿਲਕੁਲ ਵਿਚਾਲੇ ਜਿਹੜਾ ਇਹ ਮਹਿਲ ਆ, ਇਹਨੂੰ ਜਲ ਮਹਿਲ ਕਹਿ ਦਿੰਦੇ ਹੈਗੇ। ਸਾਹਮਣੇ ਜੈਗੜ੍ਹ ਕਿਲ੍ਹਾ ਦੇਖ ਸਕਦੇ ਹੋ। ਆਪਣੀ ਸਪੀਡ ਆ ਜਿਹੜੀ ਇਸ ਟਾਈਮ 40 ਦੀ ਹੈਗੀ। ਆਪਾਂ ਜੈਗੜ੍ਹ ਕਿਲ੍ਹੇ ਦੀ ਐਂਟਰੀ ਤੇ ਖੜੇ ਆ, ਥੋੜੀ ਜਿਹੀ ਦੂਰ ਰਹਿ ਗਿਆ ਬਸ। ਇੱਥੇ ਇਹਨਾਂ ਦੀ ਟਾਈਮਿੰਗ ਲਿਖ ਕੇ ਲਾਈ ਵੀ ਆ, ਦੇਖ ਸਕਦੇ ਹੋ ਤੁਸੀਂ ਜੈਗੜ੍ਹ ਫੋਰਟ। ਪਰਲੇ ਪਾਸੇ ਅਮੀਰ ਫੋਰਟ ਹੈਗਾ, ਅਮੀਰ ਕਹਿ ਦਿੰਦੇ ਹੈਗੇ, ਅਮੀਰ ਵੀ ਕਹਿ ਦਿੰਦੇ ਹੈਗੇ। ਤੇ ਜਿਹੜੀ ਇਹਦੀ ਟਾਈਮਿੰਗ ਹੈਗੀ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 6:30 ਵਜੇ ਤੱਕ ਹੈਗੀ। ਸ਼ਾਇਦ ਅਮੀਰ ਦੀ ਵੀ ਸੇਮ ਟਾਈਮਿੰਗ ਹੋਊ ਜਿਹੜਾ ਨਾਲ ਹੀ ਲਿਖਿਆ ਇਹਨਾਂ ਨੇ। ਤੇ ਚਲੋ ਬਾਕੀ ਟਾਈਮਿੰਗ ਤੁਹਾਨੂੰ ਦਿਖਾਉਣੀ ਸੀ, ਇਸ ਤੋਂ ਬਾਅਦ ਸਿੱਧਾ ਆਪਾਂ ਚੱਲਦੇ ਹਾਂ ਹੁਣ ਜੈਗੜ੍ਹ ਫੋਰਟ ਦੀ ਤਰਫ। ਆ ਪਿੱਛੇ ਆਪਣਾ ਟੂਰਿਸਟ ਗਾਰਡ ਭਰਾ ਖੜਾ ਗਾ। ਇਹ ਕਹਿੰਦਾ ਵੀ ਜੇ ਤਾਂ ਇੱਕ ਪਰਸਨ ਆਉਂਗੇ ਤਾਂ ਰੁਪਈਆ 400 ਆਗਾ, ਚਾਰਾਂ ਤੱਕ ਵੀ ਰੁਪਈਆ 400 ਆਗਾ।
पंजाब में आपको तो 2-3 साल, एक साल लगे होंगे।
ਬਾਕੀ ਜੇ ਆਪਾਂ ਚਾਰ ਤੋਂ ਵੱਧ ਹੁੰਨੇ ਆਂਗੇ, 15 ਤੱਕ ਆਂਗੇ, ਤਾਂ 15 ਤੱਕ ਤਕਰੀਬਨ ਇਹ ਚਾਰਜਸ ਕਰਦੇ ਆ 600 ਰੁਪਈਆ। ਤੇ ਜੇ 15 ਤੋਂ ਜ਼ਿਆਦਾ ਆ ਆਪਾਂ, 15 ਤੋਂ ਵੱਧ ਆ ਤਾਂ 1000 ਰੁਪਈਆ, ਫਿਰ ਜਿੰਨੇ ਮਰਜ਼ੀ ਆ ਜਾਓ। ਇੱਕ ਬੰਦੇ ਦਾ 400 ਆ, ਚਾਰਾਂ ਦੇ ਵੀ 400 ਆ।
ਬਾਕੀ ਚਲੋ ਅੱਗੇ ਤੁਹਾਨੂੰ ਦਿਖਾਉਂਦੇ ਆ ਜੈਗੜ੍ਹ ਕਿਲ੍ਹਾ। ਆਹ ਸਾਹਮਣੇ ਇੱਕ ਮੰਦਿਰ ਆ, ਮੰਦਿਰ ਦੇ ਬਿਲਕੁਲ ਸਾਹਮਣੀ ਸਾਈਡ ਦੇਖ ਸਕਦੇ ਹੋ ਤੁਸੀਂ ਪਾਣੀ ਵਾਲੀਆਂ ਦੋ ਟੈਂਕੀਆਂ ਪਈਆਂ ਨੇਗੀਆਂ। ਜੇ ਆਪਾਂ ਅੰਦਰ ਜਾਂਦੇ ਆ ਕਿਲ੍ਹੇ ਦੇ ਅੰਦਰ ਤਾਂ ਉੱਥੇ ਆਪਾਂ ਤੋਂ ਚਾਰਜਸ ਲੈ ਲੈਂਦੇ ਆ, 20 ਰੁਪਏ ਬੋਤਲ, 30 ਰੁਪਏ ਬੋਤਲ ਕਿਤੇ ਕਿਤੇ ਚੱਲਦੀ ਹੈਗੀ, ਪਰ ਇੱਥੋਂ ਆਪਾਂ ਬਿਲਕੁਲ ਫ੍ਰੀ ਭਰ ਸਕਦੇ ਆਂਗੇ। ਬਾਕੀ ਤੁਹਾਨੂੰ ਜੇ ਜਾਨਵਰਾਂ ਦੀਆਂ ਗੱਲਾਂ ਕਰਦੇ ਸੀ, ਆਹ ਸਾਹਮਣੇ ਦੇਖ ਸਕਦੇ ਹੋ ਮੋਰ, ਚਾਰ ਪੰਜ ਮੋਰ ਇਕੱਠੇ ਫਿਰਦੇ ਆ। ਦੂਰੋਂ ਦਿਖਾਉਂਦੇ ਆ ਤੁਹਾਨੂੰ ਕਿਉਂਕਿ ਸਵੇਰੇ ਉਹਨਾਂ ਨੇ ਭੱਜ ਜਾਣਾ। ਆਹ ਦੇਖ ਰਹੇ ਹੋ ਤੁਸੀਂ ਮੋਰ ਆ, ਮੋਰਾਂ ਦਾ ਜਿਹੜਾ ਕਿ ਝੁੰਡ ਜਾ ਰਿਹਾ ਹੈਗਾ। ਮੋਰਾਂ ਦਾ ਝੁੰਡ ਇੱਥੇ ਆਮ ਤੌਰ ਤੇ ਦਿਖ ਜਾਂਦਾ ਕਿਉਂਕਿ ਸਾਰਾ ਜੰਗਲ ਹੈਗਾ, ਜੰਗਲੀ ਇਲਾਕਾ ਹੈਗਾ, ਜਿਹਦਾ ਕਰਕੇ ਮੋਰ ਬਹੁਤ ਜ਼ਿਆਦਾ ਦੇਖਣ ਨੂੰ ਸਾਨੂੰ ਮਗਰ ਵੀ ਮਿਲੇ ਹੈਗੇ। ਇੰਨਾ ਕਲੀਅਰ ਸ਼ਾਟ ਕਦੇ ਨਹੀਂ ਆਇਆ ਮੋਰਾਂ ਦਾ। ਹਾਂਜੀ ਹਾਂਜੀ, ਚਲੋ ਵੀਰੇ ਪੀ ਲਈਏ ਪਾਣੀ, ਫਿਰ ਆਪਾਂ ਇਸ ਤੋਂ ਬਾਅਦ ਚੱਲਦੇ ਆਂ ਜੈਗੜ੍ਹ ਕਿਲ੍ਹੇ ਦੀ। ਬਾਕੀ ਆ ਬੀਕਾਸੂਲ ਜ਼ਰੂਰ ਲੈ ਕੇ ਆਓ ਯਾਰ, ਕਿਉਂ ਸਿੰਘ ਸਾਹਿਬ?
ਬੀਕਾਸੂਲ ਜ਼ਰੂਰੀ ਹੈ।
ਹਾਂ, ਗਰਮੀ ਬਹੁਤ ਆ ਗਈ, ਜਿਹਦਾ ਕਰਕੇ ਆਪਾਂ ਇਹ ਜ਼ਰੂਰ ਲਓ ਬੀਕਾਸੂਲ ਇੱਥੇ। ਲਓ ਜੀ, ਆਪਾਂ ਜੈਗੜ੍ਹ ਕਿਲ੍ਹੇ ਵਿੱਚ ਪਹੁੰਚ ਚੁੱਕੇ ਆਂਗੇ। ਕੁਛ ਇਦਾਂ ਦਾ ਵਿਊ ਆ ਜੈਗੜ੍ਹ ਕਿਲ੍ਹੇ ਦਾ ਬਾਹਰਲੀ ਸਾਈਡ ਤੋਂ। ਅੰਦਰ ਚਲੋ ਟਿਕਟ ਕਾਊਂਟਰ ਤੋਂ ਆਪਾਂ ਤੁਹਾਨੂੰ ਪ੍ਰਾਈਸ ਵਗੈਰਾ ਦੱਸਦੇ ਆ ਸਾਰਾ। ਇੱਥੇ ਪਾਰਕਿੰਗ ਆ ਬਾਹਰਲੀ ਸਾਈਡ। ਆਪਣੇ ਸਾਈਕਲ ਦਾ ਦੇਖਦੇ ਆ ਕੀ ਚਾਰਜਸ ਲੈਂਦੇ ਆ ਇਹ ਕਿ ਨਹੀਂ ਲੈਂਦੇ, ਤੁਹਾਨੂੰ ਸਾਰਾ ਦੱਸਾਂਗੇ। ਪਾਰਕਿੰਗ ਦਾ ਵੀ ਤੇ ਟਿਕਟ ਦਾ ਵੀ ਦੱਸਾਂਗੇ ਸਾਰਾ। ਸਾਹਮਣੇ ਟਿਕਟ ਕਾਊਂਟਰ ਹੈਗਾ, ਦੇਖ ਸਕਦੇ ਹੋਗੇ ਤੁਸੀਂ। ਇੱਥੋਂ ਜਾਣਗੇ ਫਿਰ ਸਿੰਘ ਸਾਹਿਬ, ਜਾ ਕੇ ਟਿਕਟ ਵਗੈਰਾ ਲੈ ਕੇ ਆਉਣਗੇ, ਫਿਰ ਆਪਾਂ ਇਸ ਤੋਂ ਬਾਅਦ ਚੱਲਦੇ ਹਾਂ ਅੰਦਰ। ਸਾਹਮਣੇ ਟਿਕਟ ਕਾਊਂਟਰ ਤੋਂ ਤੁਸੀਂ ਦੇਖ ਸਕਦੇ ਹੋਗੇ, ਮਤਲਬ ਅਡਲਟ ਦੀ ਖਾਤਰ 150 ਰੁਪਈਆ ਹੈਗਾ, ਜੇ ਕੋਈ ਬੱਚਾ 5 ਤੋਂ 12 ਸਾਲ ਦਾ ਉਹ 75 ਰੁਪਈਏ ਨੇਗੇ, ਅਤੇ ਜੇ ਕੋਈ ਸਟੂਡੈਂਟ ਆ ਜਿਹਦੇ ਕੋਲ ID card ਆ ਉਹਦੀ ਖਾਤਰ ਵੀ 75 ਰੁਪਈਏ ਆ। ਜੇ ਕੋਈ ਫੋਰਨਰ ਤੋਂ ਆ ਰਿਹਾ ਹੈਗਾ ਅਡਲਟ ਆ ਉਹ 500 ਰੁਪਈਆ ਹੈਗਾ ਟਿਕਟ, ਅਤੇ ਜੇ ਕੋਈ ਚਿਲਡਰਨ ਹੈਗਾ ਬੱਚਾ ਕੋਈ ਉਹ 250 ਹੈਗਾ ਤੇ ਸਟੂਡੈਂਟ ਦਾ ਵੀ 250 ਹੈਗਾ। ਜੇ ਆਪਾਂ ਵੀਡੀਓ ਕੈਮਰਾ ਨਾਲ ਲੈ ਕੇ ਜਾਣਾ ਉਹਦਾ 200 ਐਕਸਟਰਾ ਲਿਖਿਆ ਪਿਆ ਇਹਨਾਂ ਦਾ। ਜੇ ਕਿਸੇ ਬੰਦੇ ਨੇ ਵੀ ਆਪਦਾ ਕੈਮਰਾ ਲੈ ਕੇ ਆਉਣਾ ਗਾ ਉਹਦੀ ਖਾਤਰ 200 ਰੁਪਿਆ। ਫੋਨ ਦੇ ਉੱਤੇ ਤਾਂ ਚਲੋ ਆਪਾਂ ਬਣਾ ਸਕਦੇ ਹਾਂ, ਕੈਮਰੇ ਵਾਲੀ ਚੀਜ਼ ਇਹਦੀ ਹੋਰ ਹੁੰਦੀ ਹੈਗੀ ਥੋੜ੍ਹਾ ਜਿਹਾ, ਉਹਦਾ ਚਾਰਜਸ ਕਰਦੇ ਨੇਗੇ ਇਹ। ਤੇ ਟਾਈਮਿੰਗ ਆਪਾਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤੀ 9 ਤੋਂ 6:30 ਵਜੇ ਤੱਕ। ਤੇ ਗਾਈਡ ਚਾਰਜਸ ਦੀ ਗੱਲ ਕਰੀਏ, ਸਾਹਮਣੇ ਲਿਖੇ ਹੋਏ ਹੈਗੇ, ਉਹ ਵੀਰ ਥੋੜ੍ਹਾ ਜਿਹਾ ਬਸ ਉਨਾ ਕੀ ਹੈਗਾ, 1 ਤੋਂ 4 ਦਾ 400 ਆ, ਤੇ ਜੇ 5 ਤੋਂ 10 ਨੇ ਬੰਦੇ ਨੇ ਉਹਦਾ 500 ਆ, 10 ਤੋਂ 15 ਦਾ 600 ਆ, ਇਸ ਤੋਂ ਉੱਪਰ ਸਾਰਿਆਂ ਦਾ 1000 ਹੈਗਾ। ਆਹ ਸਲਿੱਪ ਆਪਾਂ ਨੂੰ ਮਿਲ ਗਈ ਹੈਗੀ, ਦੋਨਾਂ ਭਰਾਵਾਂ ਦੇ ਆਪਣਾ 300 ਰੁਪਈਆ ਲੱਗਿਆ। ਸਾਈਕਲ ਆਪਣੇ ਇੱਥੇ ਪਾਰਕ ਹੋ ਗਏ ਹੈਗੇ, ਸਾਹਮਣੇ ਪਾਰਕਿੰਗ ਆ ਮੋਟਰਸਾਈਕਲ ਤੇ ਸਾਈਕਲਾਂ ਦੀ ਇੱਧਰਲੀ ਸਾਈਡ। ਹੁਣ ਆਪਾਂ ਕਰਦੇ ਹਾਂ ਇੱਥੋਂ ਦੀ ਐਂਟਰੀ ਸਿੱਧੀ ਜੈਗੜ੍ਹ ਕਿਲ੍ਹੇ ਦੀ। Thank you sir. No, no.
ਆਹ ਮੇਨ ਐਂਟਰੀ ਹੈਗੀ ਜੈਗੜ੍ਹ ਕਿਲ੍ਹੇ ਦੀ। ਫਿਰ ਚੱਲਦੇ ਹਾਂ ਆਪਾਂ ਅੰਦਰ। ਆਪਾਂ ਜੈਗੜ੍ਹ ਕਿਲ੍ਹੇ ਦੇ ਵਿੱਚ ਐਂਟਰ ਕਰ ਚੁੱਕੇ ਆਂਗੇ। ਇੱਥੇ ਕਾਫੀ ਕੁਝ ਦੇਖਣ ਨੂੰ ਹੈਗਾ, ਜਿੱਦਾਂ ਸਭ ਤੋਂ ਵੱਡੀ ਤੋਪ ਵੀ ਇੱਥੇ ਪਈ ਹੈਗੀ, ਇੱਥੇ ਖਜ਼ਾਨਾ ਵੀ ਨਿਕਲਿਆ ਸੀ, ਕੁਝ ਮੌਤ ਦਾ ਖੂਹ ਆ, ਕਾਫੀ ਚੀਜ਼ਾਂ ਨੇਗੀਆਂ। ਤਕਰੀਬਨ ਮਹਾਰਾਜਾ ਸਾਹਿਬ ਸਿੰਘ ਵੱਲੋਂ ਇਹ ਕਿਲ੍ਹਾ ਬਣਾਇਆ ਗਿਆ ਸੀਗਾ 1726 ਦੇ ਵਿੱਚ। ਜੈਗੜ੍ਹ ਕਿਲ੍ਹੇ ਦਾ ਨਾਮ ਜਿਹੜਾ ਪਿਆ, ਉਹ ਮਹਾਰਾਜਾ ਜੈ ਸਿੰਘ ਦੇ ਨਾਮ ਉੱਤੇ ਪਿਆ ਗਾ, ਜਿਹੜੇ ਕਿ ਜੈਪੁਰ ਦੇ ਪਹਿਲੇ ਰਾਜੇ ਸੀਗੇ। ਅਤੇ ਇਹ ਕਿਲ੍ਹਾ ਬਣਾਉਣ ਦਾ ਇੱਕੋ ਇੱਕ ਕਾਰਨ ਸੀਗਾ, ਜਿਹੜਾ ਕਿ ਜੈਪੁਰ ਸ਼ਹਿਰ ਦੀ ਸਾਰੀ ਦੀ ਇਹ ਰੱਖਿਆ ਕਰਦਾ ਸੀਗਾ। ਬਾਕੀ ਅੱਜ ਆਪਾਂ ਦਮਾਲਾ ਸਜਾ ਲਿਆ। ਅੱਜ ਆਪਣੇ ਸਿੰਘ ਸਾਹਿਬ ਕਹਿੰਦੇ ਤੁਸੀਂ ਦਮਾਲਾ ਸਜਾਓ, ਦਮਾਲਾ ਵੀ ਸੋਹਣਾ ਲੱਗਦਾ ਹੈਗਾ। ਚਲੋ ਆਪਾਂ ਕਿਲ੍ਹੇ ਦੇ ਵਿੱਚ ਐਂਟਰੀ ਕਰ ਚੁੱਕੇ ਹਾਂ, ਹੁਣ ਤੁਹਾਨੂੰ ਦਿਖਾਉਂਦੇ ਆਂਗੇ ਦੁਨੀਆ ਦੀ ਸਭ ਤੋਂ ਵੱਡੀ ਤੋਪ ਜਿਹੜੀ ਇੱਥੇ ਪਈ ਆ ਹਲੇ ਵੀ। ਸਾਹਮਣੇ ਤੁਸੀਂ ਜਿਹੜੀਆਂ ਵਿਸ਼ਾਲ ਕੰਧਾਂ ਦੇਖ ਰਹੇ ਹੋ ਨਾ, ਇਹ ਉਸ ਟਾਈਮ ਇੰਨੀਆਂ ਉੱਚੀਆਂ ਤਾਂ ਬਣਾਈਆਂ ਗਈਆਂ ਸੀਗੀਆਂ, ਮਤਲਬ ਇਹ ਜਿੰਨਾ ਮਰਜ਼ੀ ਤਕੜਾ ਮਤਲਬ ਹਮਲਾ ਹੋ ਜੇ ਉਸ ਨੂੰ ਝੱਲ ਸਕਦੀਆਂ ਇਹ। ਤਾਂ ਕਿ ਕਿਲ੍ਹੇ ਦੀਆਂ ਕੰਧਾਂ ਇੰਨੀਆਂ ਉੱਚੀਆਂ ਤਾਂ ਬਣਾਈਆਂ ਸੀ ਕਿਉਂਕਿ ਕਿਲ੍ਹੇ ਨੂੰ ਕੋਈ ਨੁਕਸਾਨ ਨਾ ਪਹੁੰਚੇ। ਬਹੁਤ ਜ਼ਿਆਦਾ ਸ਼ਕਤੀਸ਼ਾਲੀ ਇਹ ਕੰਧਾਂ ਨੇਗੀਆਂ। ਬਾਕੀ ਤੁਸੀਂ ਕਿਲ੍ਹੇ ਦਾ ਵਿਊ ਦੇਖ ਸਕਦੇ ਹੋਗੇ। ਜਿੱਡਾ ਮਰਜ਼ੀ ਇਹਦੇ ਉੱਤੇ ਹਮਲਾ ਹੋ ਜੇ, ਪਰ ਇਹ ਕੰਧ ਆ ਜਿਹੜੀ ਢਹਿੰਦੀ ਨੀ ਗੀ। ਚਾਈਨਾ ਵਾਲ ਵਾਂਗੂ ਹੀ ਆ ਸੇਮ ਇਹ ਨਾਹਰਗੜ੍ਹ ਕਿਲ੍ਹੇ ਵਾਂਗੂ ਬਹੁਤ ਮਜ਼ਬੂਤ ਬਣਾਈ ਗਈ ਆ ਇਹ। ਦੇਖ ਸਕਦੇ ਹੋ ਕਿੰਨੀਆਂ ਕਿੰਨੀਆਂ ਉੱਚੀਆਂ ਨੇ ਇਹ। ਇਹ ਕਿਲ੍ਹੇ ਦੇ ਅੰਦਰ ਕੁਛ ਕੁ ਛੋਟੇ ਛੋਟੇ ਮਹਿਲ ਨੇਗੇ, ਕੁਛ ਕੁ ਮੰਦਰ ਨੇ ਅਤੇ ਕੁਛ ਕੁ ਇਤਿਹਾਸਿਕ ਜਿਹੜੀਆਂ ਚੀਜ਼ਾਂ ਪਈਆਂ ਨੇ ਉਸ ਟਾਈਮ ਦੇ ਰਾਜੇ ਦੀਆਂ, ਰਾਜਾ ਸਵੈ ਸਿੰਘ ਦੀਆਂ ਪੁਰਾਤਨ ਚੀਜ਼ਾਂ ਜਿਹੜੀਆਂ ਪਈਆਂ ਨੇ, ਉਹਨਾਂ ਦੇ ਪਰਿਵਾਰ ਦਾ ਕਾਫੀ ਕੁਛ ਪਿਆ ਗਾ, ਜਿਹੜਾ ਆਪਾਂ ਅੱਗੇ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ। ਬਹੁਤ ਇਤਿਹਾਸਕਾਰੀ ਯਾਨੀ ਕਿ ਇਹ ਕਿਲ੍ਹਾ ਮੰਨਿਆ ਗਿਆ ਜੈਗੜ੍ਹ ਕਿਲ੍ਹਾ। ਚਲੋ ਆਪਾਂ ਚੱਲਦੇ ਹਾਂ ਅੰਦਰ, ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ। ਕੁਛ ਕੁ ਹਿੱਸਾ ਸੀਗਾ ਵੈਸੇ ਹੀ ਪੈਦਲ ਘੁੰਮਣ ਦੀ ਖਾਤਰ ਆ, ਜਿਹੜੀ ਆਹ ਬਣੀ ਹੋਈ ਹੈਗੀ ਆਪਣੀ, ਜਿਹਨੂੰ ਆਪਾਂ ਚਾਈਨਾ ਵਾਲ ਵੀ ਚਲੋ ਕਹਿ ਦਿੰਦੇ ਹਾਂ, ਕੰਪੇਅਰ ਕਰਦੇ ਹਾਂ ਉਹਦੇ ਨਾਲ। ਆਪਾਂ ਪਿੱਛੇ ਨਾਹਰਗੜ੍ਹ ਕਿਲ੍ਹੇ ਦੇ ਚਾਈਨਾ ਵਾਲ ਦੇ ਉੱਤੇ ਆਪਾਂ ਸਾਈਕਲ ਚਲਾਉਂਦੇ ਤੁਹਾਨੂੰ ਦਿਖਾਇਆ ਸੀਗਾ, ਪਿਛਲੀ ਵੀਡੀਓ ਤੁਸੀਂ ਦੇਖ ਹੀ ਲਿਆ। ਸੇਮ ਹੀ ਆ, ਪਰ ਇੱਥੇ ਸਾਈਕਲ ਆਉਣ ਨਹੀਂ ਦਿੱਤਾ, ਨਹੀਂ ਤਾਂ ਨਹੀਂ ਆਪਾਂ ਇੱਥੇ ਵੀ ਲੈ ਕੇ ਚੜ੍ਹਾ ਦੇਣਾ ਸੀ ਇਹਦੇ ਉੱਤੇ। ਆਹ ਦਰਵਾਜ਼ਾ ਤੁਸੀਂ ਦੇਖ ਸਕਦੇ ਹੋਗੇ ਕਿੰਨਾ ਮਜ਼ਬੂਤ ਆ, ਕਾਫੀ ਮਜ਼ਬੂਤ ਬਣਾਇਆ ਪਿਆ ਉਹ ਟਾਈਮ ਦਾ, ਪੂਰਾ ਲੋਹੇ ਦਾ ਬਣਿਆ ਹੋਇਆ ਹੈਗਾ। ਕੰਧਾਂ ਦੀ ਚੌੜਾਈ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਹੈਗੀ, ਤਕਰੀਬਨ 2 ਤੋਂ 3 ਫੁੱਟ ਜਿਹੜੀ ਕੰਧਾਂ ਦੀ ਚੌੜਾਈ ਹੈਗੀ। ਤੁਸੀਂ ਦੇਖ ਲਓ ਕਿਸੇ ਵੀ ਹਮਲੇ ਤੋਂ ਇਹ ਗੇਟ ਬਣੇ ਹੋਏ ਆ ਮਹਿਲ ਦੇ ਵਿੱਚ, ਕਾਫੀ ਬਣੇ ਹੋਏ ਹੈਗੇ। ਤੇ ਆਹ ਦਰਵਾਜ਼ਾ ਤੁਸੀਂ ਚੈੱਕ ਕਰ ਸਕਦੇ ਹੋਗੇ, ਉਸ ਟਾਈਮ ਹਮਲਾ ਕਰਨਾ ਕਿੰਨਾ ਕੁ ਔਖਾ ਹੋ ਜਾਂਦਾ ਹੋਊ, ਕਿੰਨੀ ਚੜਾਈ ਹੈਗੀ ਇਹਦੀ। ਬਾਕੀ ਇਸ ਤੋਂ ਬਾਅਦ ਆਹ ਲੋਹੇ ਦਾ ਬਣਿਆ ਦਰਵਾਜ਼ਾ ਆ ਜਾਂਦਾ ਸੀ। ਚਲੋ ਫੇਰ ਤਾਂ ਸੈਨਾ ਖੜੀ ਹੁੰਦੀ ਸੀ ਬਾਹਰਲੇ ਅੰਦਰਲੇ ਪਾਸੇ। ਇੱਥੇ ਟਿਕਟ ਆਪਣੀ ਚੈੱਕ ਹੁੰਦੀ ਹੈਗੀ। ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗਿਆਂਗੇ ਦੁਨੀਆ ਦੀ ਸਭ ਤੋਂ ਸ਼ਕਤੀਸ਼ਾਲੀ ਤੇ ਦੁਨੀਆ ਦੀ ਸਭ ਤੋਂ ਵੱਡੀ ਤੋਪ। ਕਰੋ ਦਰਸ਼ਨ ਜੀ ਤੋਪ ਦੇ। ਤੋਪ ਦਾ ਨਾਂ ਤੁਸੀਂ ਸਾਹਮਣੇ ਪੜ੍ਹ ਸਕਦੇ ਹੋਗੇ, ਜਿਵਾਣਾ ਤੋਪ ਆ। ਇਹ ਮਤਲਬ ਕਿਲ੍ਹੇ ਦੇ ਪੂਰਬੀ ਹਿੱਸੇ ਵਿੱਚ ਪਈ ਹੈਗੀ। ਇਹ ਤੋਪ ਨੂੰ ਅੱਜ ਤੱਕ ਮਤਲਬ ਕੋਈ ਨਹੀਂ ਜਿੱਤ ਸਕਿਆ। ਕਾਫੀ ਵੱਡੀ ਤੋਪ ਆ ਇਹ, ਦੇਖ ਸਕਦੇ ਹੋ ਤੁਸੀਂ ਸਾਹਮਣੇ, ਦੁਨੀਆ ਦੀ ਸਭ ਤੋਂ ਵੱਡੀ ਤੋਪ। ਮੂਹਰਲਾ ਹਿੱਸਾ ਚੈੱਕ ਕਰੋ ਤੁਸੀਂ, ਦੇਖੋ। ਬਾਕੀ ਤੋਪ ਦੀ ਗੱਲ ਕਰੀਏ ਤਾਂ ਇਹ ਤੋਪ ਤਕਰੀਬਨ ਇੱਥੋਂ 50 ਕਿਲੋਮੀਟਰ ਲੰਮਾ ਗੋਲਾ ਸੱਟ ਸਕਦੀ ਸੀਗੀ। ਤੇ ਦੇਖੋ ਕਿੰਨੀ ਸ਼ਕਤੀਸ਼ਾਲੀ ਤੋਪ ਆ ਇਹ, ਦੁਸ਼ਮਣਾਂ ਨੂੰ ਢੇਰ ਕਰ ਦਿੰਦੀ ਹੋਊਗੀ ਸਾਹਮਣੇ ਜਦੋਂ ਇਹ ਚੱਲਦੀ ਹੋਊਗੀ। ਤੇ ਇਹਦਾ ਤੁਸੀਂ ਦੇਖੋ ਝਟਕਾ ਕਿੰਨਾ ਪੈਂਦਾ ਹੋਊਗਾ। ਵੱਡੇ ਵੱਡੇ ਵੀਲ ਆ ਇਹਦੇ ਮੂਹਰਲੇ, ਤੇ ਮਗਰਲੇ ਚਲੋ ਛੋਟੇ ਹੈਗੇ। ਵਾਕਈ ਮਤਲਬ ਅੱਜ ਤੱਕ ਤੋਪਾਂ ਦੇਖਦੇ ਆ ਨਾ ਆਪਾਂ, ਮਤਲਬ ਸਭ ਤੋਂ ਵੱਡੀ ਤੋਪ ਆ ਇਹ। ਕਾਫੀ ਸਾਰੀਆਂ ਛੋਟੀਆਂ ਨੇ ਨਾ।
देखिए सर, जब इसके बैरल को ऊपर नीचे करते थे उन्होंने जैक सिस्टम बना हुआ था।
ਬਾਕੀ ਇਹਦੇ ਵਿੱਚ ਸਾਰਾ ਜੈਕ ਸਿਸਟਮ ਆ,
जब इसको वन बार ट्राई करता ऊपर
ਇਹਨੂੰ ਤੁਸੀਂ ਉੱਪਰ ਤੇ ਥੱਲੇ ਵੀ ਕਰ ਸਕਦੇ ਹੋ।
पक्षी की तरह
ਦੇਖ ਸਕਦੇ ਹੋ ਸਾਹਮਣੇ ਜੈਕ ਸਿਸਟਮ ਹੋਵੇ।
सेंटर में गोल बना हुआ है, यहाँ से फ्यूज बना करके लगाया गया था। इस दीवार के बैक साइड में एक ओपन टैंक बना हुआ पानी का, जो बत्ती लगाने वाला था, आग जला करके पानी।
ਵਿਚਾਲੇ ਜੈਕ ਸਿਸਟਮ ਲੱਗਿਆ ਹੋਇਆ, ਤੁਹਾਨੂੰ ਦਿਖਾਤਾ ਆਪਾਂ। ਤੋਪ ਨੂੰ ਜਿੰਨਾ ਮਰਜ਼ੀ ਆਪਾਂ ਉੱਚਾ ਤੇ ਨੀਵਾਂ ਕਰ ਸਕਦੇ ਹਾਂ। ਚਲੋ ਆਹ ਤਾਂ ਕਵਰ ਸਾਰਾ ਬਾਅਦ ਚੋਂ ਬਣਿਆ, ਪਹਿਲਾਂ ਸਿੰਪਲ ਤੋਪ ਹੁੰਦੀ ਸੀ। ਇੱਕ ਹੀ ਆ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਤੋਪ, ਦੁਨੀਆ ਦੀ ਸਭ ਤੋਂ ਵੱਡੀ ਤੋਪ ਆ ਇਹ।
35 किलोमीटर विलेज
ਕਰ ਲਓ ਦਰਸ਼ਨ ਜੀ ਦੁਨੀਆ ਦੀ ਸਭ ਤੋਂ ਵੱਡੀ ਤੋਪ ਦੇ। ਇਹਦੇ ਚਾਰਜਸ ਲੈਂਦੇ ਆ ਜੇ ਕਿ ਤੁਸੀਂ ਬਹਿ ਕੇ ਘੁੰਮਣਾਗਾ। ਇਹਦੇ ਤੁਹਾਨੂੰ ਪਤਾ ਕਰਕੇ ਦੱਸਾਂਗੇ ਕਿੰਨੇ ਚਾਰਜਸ ਨੇ। ਬਾਕੀ ਜਿਹੜੀ ਸਾਹਮਣੇ ਤੁਸੀਂ ਤੋਪ ਦੇਖ ਰਹੇ ਹੋ, ਇਹਦੀ ਲੈਂਥ ਦੀ ਗੱਲ ਕਰੀਏ ਤਾਂ 31 ਫੁੱਟ ਤੇ 3 ਇੰਚ ਇਹਦੀ ਲੈਂਥ ਆ ਗਈ। ਅਗਰ ਆਪਾਂ weight ਦੀ ਗੱਲ ਕਰੀਏ ਤਾਂ ਤਕਰੀਬਨ 50 ਟਨ ਇਹਦਾ weight ਆ ਸਾਰੀ ਦਾ। ਬਾਕੀ ਇਹਦੀ ਹਾਈਟ ਦੀ ਗੱਲ ਕਰੀਏ ਤਾਂ ਅਗਰ ਆਪਾਂ ਤਾਂ 9 ਫੁੱਟ ਇਹਦੀ ਸਾਰੀ ਦੀ ਹਾਈਟ ਹੈਗੀ। ਬਾਕੀ ਸਾਲ ਦੇ ਵਿੱਚ ਇੱਕ ਵਾਰੀ ਇਹਦੀ ਪੂਜਾ ਹੁੰਦੀ ਹੈਗੀ ਤੋਪ ਦੀ, ਹੁਣ ਵੀ ਹੁੰਦੀ ਆ, ਹਰ ਸਾਲ ਹੁੰਦੀ ਆ। ਜਿਹੜੇ ਮਤਲਬ ਰਾਜੇ ਦੇ ਵੰਸ਼ ਨੇ ਪੂਜਾ ਕਰਦੇ ਆ ਇਹਦੀ। ਆਹ ਦੇਖੋ ਸਾਹਮਣੇ ਤੇ ਟਿੱਕਾ ਵਗੈਰਾ ਲੱਗਿਆ ਹੋਇਆ ਇਹਨਾਂ ਦਾ।
ਹਲੇ ਵੀ ਇਹਦੀ ਕਿੰਨੀ ਮਾਨਤਾ ਤੁਸੀਂ ਦੇਖੋ। ਇੱਥੇ ਜ਼ਰੂਰ ਮਤਲਬ ਟਿਕਟ ਜਿਹੜੀ ਆਪਦੀ ਸਾਂਭ ਕੇ ਰੱਖੋ। ਆ ਸਾਹਮਣੇ ਜਿਹੜਾ ਭਾਈ ਬੈਠਾ, ਇਹ ਜ਼ਰੂਰ ਟਿਕਟ ਚੈੱਕ ਕਰਦਾ। ਇਹ ਗੱਲਾਂ ਦੀ ਗੌਰ ਰੱਖਣੀ ਤੁਸੀਂ। ਇਹ ਚੀਜ਼ਾਂ ਆਪਣੇ YouTube channel ਤੇ ਤੁਹਾਨੂੰ ਦੇਖਣ ਨੂੰ ਮਿਲਣੀਆਂ। ਬਾਕੀ ਜੇ ਹਰ ਰੋਜ਼ ਦੀ ਨਵੀਂ ਅਪਡੇਟ ਲੈਣੀ ਆ, ਤੁਸੀਂ ਆਪਣੇ Instagram channel ਦੇ ਉੱਤੇ Aman Sran official ਦੇ ਉੱਤੇ ਜਾ ਕੇ ਤੁਸੀਂ ਉਹਨੂੰ ਮਤਲਬ ਫੋਲੋ ਕਰ ਸਕਦੇ ਹੋ। ਤੁਸੀਂ ਉੱਥੇ ਹਰ ਰੋਜ਼ ਨਵੀਂ ਅਪਡੇਟ ਮਿਲਦੀ ਹੈ ਵੀ ਆਪਾਂ ਕਿੱਥੇ ਆ ਇਸ ਟਾਈਮ, ਕੀ ਕਰ ਰਹੇ ਆ, ਕਿਉਂਕਿ YouTube ਉੱਤੇ ਵੀਡੀਓ ਥੋੜ੍ਹੀਆਂ ਜਿਹੀਆਂ ਡਿਲੇ ਚੱਲਦੀਆਂ ਆਪਣੀਆਂ। ਕੋਸ਼ਿਸ਼ ਕਰਾਂਗੇ ਉਹਨੂੰ ਵੀ ਆਪਾਂ ਕੰਟੀਨਿਊ ਲੈ ਆਈਏ, ਕਿਉਂਕਿ ਥੋੜ੍ਹਾ ਜਿਹਾ ਡਿਲੇ ਜ਼ਿਆਦਾ ਹੋ ਗਿਆ ਸੀਗਾ। ਪਰ ਆਪਣੇ ਤੁਸੀਂ Instagram channel ਉੱਤੇ ਜਾ ਕੇ ਜ਼ਰੂਰ ਕਰੋ ਫੋਲੋ ਆਪਾਂ ਨੂੰ ਤੇ ਨਵੀਂ ਅਪਡੇਟ ਪਾਓ। ਬਾਕੀ YouTube channel ਨੂੰ ਤਾਂ ਸਬਸਕ੍ਰਾਈਬ ਕਰਨਾ ਹੀ ਕਰਨਾ, ਕਿਉਂਕਿ ਉੱਥੇ ਪੂਰੀ ਇਨਫੋਰਮੇਸ਼ਨ ਮਿਲਦੀ ਆ ਤੁਹਾਨੂੰ, ਕਿੱਥੇ ਗਏ ਆ, ਕੀ ਕਰਦੇ ਆਂਗੇ। ਇੰਸਟਾ ਦੇ ਉੱਤੇ ਥੋੜ੍ਹੀ ਜਿਹੀ ਅਪਡੇਟ ਮਿਲਦੀ ਆ ਵੀ ਆਪਾਂ ਕਿੱਥੇ ਫਿਰ ਰਹੇ ਆ ਬਸ। ਇਹ ਤੋਪ ਤੋਂ ਤਾਹਾਂ ਖੜ੍ਹ ਕੇ ਵੇਖੋਗੇ ਨਾ, ਵੇਖਿਓ ਹੁਣ ਵਿਊ ਚੈੱਕ ਕਰਿਓ ਮਾੜਾ ਜਿਹਾ। ਆਹ ਸਾਈਡ ਸਾਹਮਣੇ ਨਾਹਰਗੜ੍ਹ ਕਿਲ੍ਹਾ, ਆਹ ਰਾਹ ਤੋਂ ਆਪਾਂ ਆਏ ਸੀਗੇ। ਜਿਹੜੇ ਸਾਹਮਣੇ ਉਹ ਝੀਲ ਦਿਖ ਰਹੀ ਆ, ਇਹਨੂੰ ਜਲ ਮਹਿਲ ਕਹਿ ਦਿੰਦੇ ਆ। ਆਪਾਂ ਤੁਹਾਨੂੰ ਪਿੱਛੇ ਵੀ ਦਿਖਾਈ ਸੀ। ਇੱਥੋਂ ਵਿਊ ਇਹਦਾ ਦੇਖੋ। ਤਾਂ ਹੀ ਤੁਹਾਨੂੰ ਦੱਸਿਆ ਨਾ ਵੀ ਇਹ ਕਿਲ੍ਹਾ ਬਣਾਉਣ ਦਾ ਮਤਲਬ ਹੀ ਇਹ ਸੀਗਾ। ਇਹ ਸਭ ਤੋਂ ਉੱਚਾ ਕਿਲ੍ਹਾ ਜੈਪੁਰ ਦਾ, ਜੈਗੜ੍ਹ ਕਿਲ੍ਹਾ। ਇੱਥੋਂ ਦੇਖੋ ਕਿੰਨੇ ਪਹਾੜ ਨੇ ਰਾਜਸਥਾਨ ਦੇ ਜੈਪੁਰ ਦੇ ਵਿੱਚ, ਕਿੰਨੇ ਪਹਾੜ ਨੇ ਤੁਸੀਂ ਦੇਖ ਸਕਦੇ ਹੋ। ਇੱਥੋਂ ਜੈਗੜ੍ਹ ਕਿਲ੍ਹੇ ਤੋਂ ਖੜ੍ਹ ਕੇ ਪੂਰੀ ਨਿਗਰਾਨੀ ਰਹਿੰਦੀ ਸੀ ਪੂਰੇ ਜੈਪੁਰ ਦੇ ਉੱਤੇ ਵੀ ਕੌਣ ਦੁਸ਼ਮਣ ਕਿੱਧਰੋਂ ਆ ਰਿਹਾ। ਇੱਦਾਂ ਦੀਆਂ ਗੋਲ ਗੋਲ ਇੱਥੇ ਮਤਲਬ ਜੇ ਆਪਾਂ ਕਹਿ ਦਈਏ ਵਾਚ ਟਾਵਰ ਬਣਾਏ ਗਏ ਸੀਗੇ। ਵਾਚ ਟਾਵਰ ਬਣਾਉਣ ਦਾ ਮਤਲਬ ਇਹੀ ਹੁੰਦਾ, ਵਿਚਾਲੇ ਟਾਕੀਆਂ ਹਲੇ ਵੀ ਹੈਗੀਆਂ ਨੇਗੀਆਂ, ਵੀ ਇੱਥੋਂ ਪੂਰੀ ਨਿਗਰਾਨੀ ਰਹਿੰਦੀ ਆ ਹਰੇਕ ਹਿੱਸੇ ਦੀ। ਜਿਵੇਂ ਪੂਰਬੀ ਹਿੱਸਾ ਗਾ, ਪੱਛਮੀ, ਉੱਤਰੀ, ਦੱਖਣੀ, ਸਾਰੇ ਹਿੱਸੇ ਬਣੇ ਹੋਏ ਨੇਗੇ। ਇੱਧਰਲੀ ਸਾਈਡ ਵੀ ਦੇਖੋ, ਇਹ ਮੇਨ ਗੇਟ ਦੀਆਂ ਐਂਟਰੀਆਂ ਨੇ। ਉਸ ਟਾਈਮ ਇਹ ਚੀਜ਼ਾਂ ਬਣਾਉਣੀਆਂ ਬਹੁਤ ਔਖੀਆਂ ਨੇ। ਦੇਖੋ ਚੜ੍ਹਾਈ ਦੇਖੋ ਤੁਸੀਂ ਵਾਲ ਦੀ, 1.5 ਫੁੱਟ 2 ਫੁੱਟ ਦੇ ਕਰੀਬ ਹੈਗੀ ਹੈਗੀ ਚੜ੍ਹਾਈ। ਬਾਕੀ ਇੱਥੇ ਤੱਕ ਜਿਹੜੀਆਂ ਟੈਕਸੀ ਗੱਡੀਆਂ ਆ ਜਾਂਦੀਆਂ ਧੁਰ ਤੱਕ, ਉਹਨਾਂ ਦੇ ਤੁਹਾਨੂੰ ਪਤਾ ਫਿਰ ਚਾਰਜਸ ਵੱਧ ਜਾਂਦੇ ਆ। ਸਾਈਕਲ ਉੱਤੇ ਕੋਈ ਚਾਰਜਸ ਨਹੀਂ ਹੈਗੇ। ਚਲੋ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਜੇ ਕੋਈ ਹੋਰ ਵੀ ਹੈਗੀਆਂ ਇੱਕ ਦੋ ਚੀਜ਼ਾਂ ਜ਼ਰੂਰ ਦਿਖਾਵਾਂਗੇ। ਬਾਕੀ ਕੁਛ ਜੇ ਇਨਫੋਰਮੇਸ਼ਨ ਰਹਿ ਵੀ ਗਈ ਆ, ਸਾਰੀ ਇੰਗਲਿਸ਼ ਦੇ ਵਿੱਚ ਲਿਖੀ ਵੀ ਆ। ਤੁਸੀਂ ਵੀਡੀਓ ਨੂੰ ਪਾਊਜ਼ ਕਰਕੇ ਸਾਰੀ ਇਨਫੋਰਮੇਸ਼ਨ ਇੰਗਲਿਸ਼ ਦੇ ਵਿੱਚ ਲਿਖੀ ਵੀ ਆ, ਉਹ ਤੁਸੀਂ ਪੜ੍ਹ ਸਕਦੇ ਹੋ, ਪੜ੍ਹ ਕੇ ਸਾਰੀ ਇਨਫੋਰਮੇਸ਼ਨ ਲੈ ਸਕਦੇ ਹੋ। ਬਾਕੀ 19ਵੀਂ ਸੈਂਚੁਰੀ ਦੇ ਵਿੱਚ ਇਹ ਸਵਾਈ ਰਾਮ ਸਿੰਘ ਜੀ ਦੂਜੇ ਵੱਲੋਂ ਜਿਹੜੀ ਤੋਪ ਬਣਾਈ ਗਈ ਸੀਗੀ, 1720 ਦੇ ਵਿੱਚ ਇਹ ਲਿਆਂਦੀ ਗਈ ਸੀਗੀ ਜੈਗੜ੍ਹ ਕਿਲ੍ਹੇ ਦੇ ਵਿੱਚ। ਇੱਥੇ ਲਿਖਿਆ ਹੋਇਆ ਹੈਗਾ, ਕੁਛ ਰਹਿ ਗਿਆ, ਕੁਛ ਗਲਤੀ ਹੋ ਵੀ ਜਾਂਦੀ ਹੈ ਚਲੋ ਪੜ੍ਹਨ ਦੇ ਵਿੱਚ। ਇੰਗਲਿਸ਼ ਵੱਲੋਂ ਥੋੜ੍ਹਾ ਜਿਹਾ ਹੱਥ ਆਪਣਾ ਤੰਗ ਹੀ ਆ, ਤਾਂ ਕਰਕੇ।
ਇੰਗਲਿਸ਼ ਵੱਲੋਂ ਥੋੜ੍ਹਾ ਜਿਹਾ ਹੱਥ ਆਪਣਾ ਤੰਗ ਹੀ ਆ, ਤਾਂ ਕਰਕੇ ਤੁਹਾਨੂੰ ਇਹ ਦਿਖਾਈ ਦਿੱਤਾ ਵੀ ਜੇ ਕੋਈ ਇਨਫੋਰਮੇਸ਼ਨ ਰਹਿ ਗਈ ਤਾਂ ਇੱਥੋਂ ਪੜ੍ਹ ਲਿਓ ਬਸ। ਬਾਕੀ ਜੇ ਕਿਸੇ ਵੀਰ ਨੂੰ ਹਿੰਦੀ ਵਿੱਚ ਜ਼ਿਆਦਾ ਹੈਗਾ ਗਾ, ਉਹ ਜ਼ਰੂਰ ਇੱਥੋਂ ਪੜ੍ਹ ਸਕਦੇ ਹੋ ਤੁਸੀਂ। ਹੁਣ ਆਪਾਂ ਐਂਟਰੀ ਕਰ ਲਈ ਆ। ਆ ਜਿਹੜਾ ਸਾਹਮਣੇ ਦੇਖ ਸਕਦੇ ਹੋਗੇ, ਇਹ ਮਹਿਲ ਦੇ ਸੈਂਟਰ ਦੇ ਵਿੱਚ ਬਣਿਆ ਹੋਇਆ ਹੈਗਾ। ਇਹ ਮਤਲਬ ਮਹਿਲ ਦਾ ਸਭ ਤੋਂ ਵੱਡਾ ਪਾਣੀ ਸਟੋਰ ਕਰਨ ਵਾਲਾ ਟੈਂਕ ਹੈਗਾ। ਇਹ ਟੈਂਕ ਦੀ ਇੰਨੀ ਕੁ ਸਮਤਾ ਹੈਗੀ, ਮੰਨ ਕੇ ਚੱਲੋ ਉਸ ਟਾਈਮ ਅਗਰ ਕਿਲ੍ਹੇ ਨੂੰ ਘੇਰਾ ਵੀ ਪੈਂਦਾ ਸੀਗਾ, ਘੇਰਾ ਪੈਂਦਾ ਸੀਗਾ, ਮੰਨ ਕੇ ਚੱਲੋ ਜੇ ਅੰਦਰ ਵੀ ਰਹਿ ਜਾਂਦੇ ਸੀ, ਇਹਦੇ ਵਿੱਚ ਮੀਂਹ ਦਾ ਪਾਣੀ, ਉੱਦਾਂ ਵੀ ਪਾਣੀ ਸਾਰਾ ਸਟੋਰ ਹੁੰਦਾ ਸੀਗਾ। ਵੀ ਮਤਲਬ ਜੰਗਾਂ ਯੁੱਧਾਂ ਦੀ ਖਾਤਰ, ਲੜਾਈਆਂ ਦੀ ਖਾਤਰ ਪਾਣੀ ਦੀ ਬਹੁਤ ਲੋੜ ਪੈਂਦੀ ਹੁੰਦੀ ਸੀਗੀ ਤੇ ਪਾਣੀ ਇਹਦੇ ਵਿੱਚ ਸਾਰਾ ਸਟੋਰ ਹੁੰਦਾ ਸੀ, ਸਾਰਾ ਭਰਿਆ ਪਿਆ ਥੱਲੋਂ ਜਿੱਥੇ ਆਪਾਂ ਤੁਰੇ ਫਿਰਦੇ ਹਾਂ। ਇਹ ਸਾਰੇ ਦੇ ਵਿੱਚ ਟੈਂਕੀ, ਪਾਣੀ ਟੈਂਕ ਆ ਗਿਆ ਇਹ ਪਾਣੀ ਦਾ। ਤੇ ਆਹ ਮੇਨ ਇੱਥੋਂ ਖੋਲ੍ਹ ਕੇ ਪਾਣੀ ਆਪਦਾ ਭਰਦੇ ਸੀਗੇ, ਭਰ ਕੇ ਤੇ ਪੀਂਦੇ ਸੀਗੇ, ਲੜਾਈਆਂ ਲੜਦੇ ਸੀਗੇ। ਉਸ ਟਾਈਮ ਤਾਂ ਇਹੀ ਸਾਰਾ ਸਹਾਰਾ ਹੁੰਦਾ ਸੀਗਾ ਪਾਣੀ ਸਟੋਰ ਕਰਨ ਦਾ। ਦੇਖੋ ਕਿੱਡਾ ਵੱਡਾ ਬਣਾਇਆ, ਕਿਉਂਕਿ ਉਸ ਟਾਈਮ ਸੈਨਾ ਬਹੁਤ ਹੋ ਜਾਂਦੀ ਸੀ ਨਾ, ਸੈਨਾ ਨੂੰ ਫਿਰ ਰਜਾਉਣਾ ਕਿਹੜਾ ਖਾਲਾ ਜੀ ਦਾ ਵਾੜਾ ਪਿਆ। ਇਹਦੇ ਨਾਲ ਹੀ ਬਿਲਕੁਲ ਸਾਹਮਣੇ ਇੱਕ ਆ ਵੀ ਬਣਿਆ ਹੋਇਆ ਇੱਥੇ ਖੂਹ ਟਾਈਪ, ਇਹ 'ਚ ਵੀ ਪਾਣੀ ਸਟੋਰ ਹੁੰਦਾ। ਬਾਕੀ ਚੱਲਦੇ ਆ ਅੰਦਰ, ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਸਾਰਾ ਕੁਝ ਬਾਕੀ ਜਿਹੜਾ ਰਹਿ ਗਿਆ। ਬਾਕੀ ਆ ਜਿਹੜਾ ਟੈਂਕ ਆ, ਇਹਦੀ ਸਾਰੀ ਇਨਫੋਰਮੇਸ਼ਨ ਇੱਥੇ ਲਿਖੀ ਵੀ ਹੈਗੀ। 158 ਫੁੱਟ ਜਿਹੜਾ ਲੰਬਾ ਗਾ, 138 ਫੁੱਟ ਚੌੜਾ ਤੇ 40 ਫੁੱਟ ਡੂੰਘਾ ਗਾ। ਬਾਕੀ ਆ ਸਾਰੀ ਇਨਫੋਰਮੇਸ਼ਨ ਤੁਸੀਂ ਇੱਥੋਂ ਪੜ੍ਹ ਸਕਦੇ ਹੋ, ਕਿਉਂਕਿ ਜਦੋਂ ਆਪਾਂ ਸਾਰੀ ਇਨਫੋਰਮੇਸ਼ਨ ਵੈਸੇ ਦੱਸਣ ਲੱਗੇ ਨਾ, ਉਹਨੂੰ ਬਹੁਤ ਟਾਈਮ ਲੱਗ ਜਾਂਦਾ ਗਾ, ਵੀਡੀਓ ਕਾਫੀ ਲੰਮੀ ਬਣ ਜਾਂਦੀ ਹੈ ਫਿਰ। ਤਾਂ ਕਰਕੇ ਤੁਸੀਂ ਵੀਡੀਓ ਪਾਊਜ਼ ਕਰੋ ਕਰਕੇ ਤੇ ਇਹਦੇ ਵਿੱਚ ਮੰਨ ਕੇ ਚੱਲੋ ਫਿਰ ਤੁਸੀਂ ਪੜ੍ਹ ਸਕਦੇ ਹੋ ਸਾਰੀ ਚੀਜ਼। ਆਹ ਖੜਾ ਇੱਥੋਂ ਦਾ ਜਹਾਜ਼, ਜੇ ਕਿਸੇ ਵੀਰ ਨੇ ਇੱਥੇ ਇਹਦੀ ਸਵਾਰੀ ਕਰਨੀ ਆ ਤਾਂ ਕਰ ਸਕਦੇ ਹੋ। ਇਦੋਂ ਬਾਅਦ ਐਂਟਰੀ ਕਰਦੇ ਹਾਂ ਆਪਾਂ ਸਿੱਧੀ ਮਿਊਜ਼ੀਅਮ ਦੀ। ਆਹ ਚੀਜ਼ਾਂ ਇੱਥੇ ਪੜ੍ਹ ਸਕਦੇ ਹੋ ਤੁਸੀਂ। ਚੱਲਦੇ ਹਾਂ ਹੁਣ ਆਪਾਂ ਇਸ ਤੋਂ ਬਾਅਦ ਅੰਦਰ ਸਿੱਧਾ। ਬਾਕੀ ਅੰਦਰ ਵੀਡੀਓ ਅਲਾਊਡ ਹੈ ਨਹੀਂ ਸੀ ਉਹਦੇ ਵਿੱਚ, ਜਿੱਥੇ ਉਹ ਵੀਰ ਸੀਗੇ, ਆਪਾਂ ਐਂਟਰੀ ਦਿਖਾਈ ਨਾ ਤੁਹਾਨੂੰ, ਉੱਥੇ 20 ਗ੍ਰਾਮ ਦਾ ਮੰਨ ਕੇ ਚੱਲੋ ਇੱਕ ਜੁੱਤਾ ਹੈਗਾ, ਉਹਦੇ ਵਿੱਚ ਲੈਦਰ 20 ਗ੍ਰਾਮ ਯੂਜ਼ ਕੀਤੀ ਗਈ ਹੈਗੀ। ਬਾਕੀ ਸੋਲ ਦਾ ਜਿਹੜਾ weight ਆ ਉਹ ਅਲੱਗ ਹੈਗਾ। ਇੱਥੇ ਟੈਂਪਲ ਆ ਤੇ ਆਹ ਮੰਦਿਰ ਬਣਿਆ ਪਿਆ। ਬਾਕੀ ਤੁਹਾਨੂੰ ਅੰਦਰ ਚੱਲ ਕੇ ਦਿਖਾਉਂਦੇ ਆ। ਚਲੋ, ਆ ਮਿਊਜ਼ੀਅਮ ਦੀ ਥੋੜ੍ਹੀ ਐਂਟਰੀ ਆ, ਇੱਧਰੋਂ ਕਰਦੇ ਆ ਐਂਟਰੀ, ਤੁਹਾਨੂੰ ਸਾਰਾ ਕੁਝ ਅੰਦਰ ਜਾ ਕੇ ਦਿਖਾਉਂਦੇ ਆਗੇ। ਬਾਕੀ ਉਹ ਸਾਰਾ ਵੇਚਣ ਦਾ ਸੌਦਾ ਹੀ ਸੀਗਾ ਜਿੰਨਾ ਵੀ ਸੀਗਾ ਉਧਰਲੀ ਸਾਈਡ। ਆਹ ਸਾਰਾ ਟ੍ਰੈਡੀਸ਼ਨਲ ਡਰੈਸਾਂ ਇਹਨਾਂ ਦੀਆਂ, ਇਹ ਹਰੇਕ ਜਗ੍ਹਾ ਤੇ ਹੀ ਹੁੰਦੀਆਂ ਨੇ। ਜੈਸਲਮੇਰ ਵਾਲੀ ਸਾਈਡ ਚਲੇ ਜਾਓ, ਜੋਧਪੁਰ ਚਲੇ ਜਾਓ, ਉਦੈਪੁਰ ਚਲੇ ਜਾਓ, ਇਹਨਾਂ ਟ੍ਰੈਡੀਸ਼ਨਲ ਡਰੈਸਾਂ ਨੇ। ਜੇ ਕਿਸੇ ਵੀਰ ਨੇ ਫੋਟੋ ਕਰਾਉਣੀ ਹੈ ਤਾਂ ਇੱਥੇ ਇਹਨਾਂ ਨਾਲ ਕਰਵਾ ਸਕਦੇ ਹੋ। ਤੋਪ ਦੀ ਫੋਟੋ ਲੱਗੀ ਹੋਈ ਹੈਗੀ। ਇੱਥੋਂ ਆਪਾਂ ਐਂਟਰੀ ਕਰਦੇ ਹਾਂ, ਸਾਰੇ ਸ਼ਸਤਰ ਆ ਜਿਹੜੇ ਰਾਜੇ ਦੇ ਇਸ ਸਾਈਡ ਪਏ ਹੈਗੇ। ਇਸ ਤੋਂ ਬਾਅਦ ਪਹਿਲੇ ਲੈਫਟ ਸਾਈਡ ਹੈ, ਠੀਕ ਹੈ।